ਭਾਈ ਬਸੰਤ ਸਿੰਘ ਜੀ, ਬਾਬਾ ਜੀ, ਅੱਜ ਦਿਨ ਪੰਜ ਪਹਾੜਾਂ ਦਾ ਹੋ ਬੀਤਿਆ, ਮੁੱਕਣ ਵਿੱਚ ਨਹੀਂ ਆਇਆ। ਹੁਣ ਕਿਰਪਾ ਕਰੋ ਤੇ ਕੱਲ ਤੋਂ ਅਗਲਾ ਪ੍ਰਸੰਗ ਸ਼ੁਰੂ ਕਰੋ ਕਿ ਗੁਰੂ ਜੀ Chamkaur ਦੀ ਗੜ੍ਹੀ ਵਿੱਚ ਕਿਵੇਂ ਦਾਖਲ ਹੋਏ। ਬਾਬਾ ਜੀ, ਭਾਈ ਸਿੱਖੋ, ਕਾਹਲੇ ਨਾ ਪਓ, ਪਹਿਲੇ ਕੀਰਤਨ ਵਿੱਚ ਜੁੜੋ ਤਾਂ ਕਿ ਮਨ ਇਕਾਗਰ ਤੇ ਨਿਰਮਲ ਹੋ ਕੇ ਟਿਕੇ, ਉਂਦਾ ਕਮਲ ਸੂਧਾ ਹੋ ਕੇ ਵਿਰਾਜੇ, ਬਿਰਤੀ ਅਰੂੜ ਹੋ ਕੇ ਬੇਗਮਪੁਰੇ ਪੁੱਜੇ। ਸੋ ਕੀਰਤਨ ਸ਼ੁਰੂ ਹੋਇਆ। ਫਿਰ ਬਾਬਾ ਜੀ ਨੇ ਇਸ ਤਰ੍ਹਾਂ ਸ਼ੁਰੂ ਕੀਤਾ, ਗੁਰਮੁਖ ਜਨੋ ਬੋਲੋ ਵਾਹਿਗੁਰੂ, ਬੋਲੋ ਵਾਹਿਗੁਰੂ। ਕੱਲ ਆਪਾਂ ਨੇ ਸ੍ਰੀ ਕਲਗੀਧਰ ਜੀ ਦੇ Chamkaur ਅਪੜਨ ਦਾ ਪ੍ਰਸੰਗ ਵਿਚਾਰਿਆ ਸੀ ਕਿ ਗੁਰੂ ਜੀ ਨੇ ਪੱਛਮ ਦੱਖਣ ਦੀ ਦਿਸ਼ਾ ਵੱਲ ਬਾਗ ਵਿੱਚ ਜਾ ਉਤਾਰੇ ਕੀਤੇ। ਸਾਥੀ ਸਿੰਘਾਂ ਸਾਹ ਕੱਢਣ ਥੋੜੀ ਥੋੜੀ ਵਿੱਥ ਤੇ ਆਸਣ ਜਮਾ ਲਏ। ਇਤਨੇ ਵਿੱਚੋਂ ਪਿੱਛੋਂ ਲੜਾਈ ਕਰਕੇ ਬਹੁਤ ਸਾਰੇ ਸਿੰਘਾਂ ਵਿੱਚੋਂ ਪੰਜ ਸਿੰਘ ਬਹੁਤ ਘਾਇਲ ਹੋਏ ਪਹੁੰਚੇ। ਉਹਨਾਂ ਦੱਸਿਆ, ਪਾਤਸ਼ਾਹ, ਅਨੰਦਪੁਰ ਸਾਹਿਬ ਵਾਲੀ ਸਾਰੀ ਫੌਜ ਤੇ ਦਿੱਲੀੋਂ ਆਉਂਦੀ ਹੋਰ ਨਵੀਂ ਦਸ ਲੱਖ ਫੌਜ ਇਸੇ ਪਾਸੇ ਆ ਰਹੀ ਹੈ। ਫੌਜ ਬਹੁਤ ਨੇੜੇ ਹੈ, ਇਸ ਲਈ ਬਹੁਤ ਛੇਤੀ ਉਪਾਅ ਕਰਨਾ ਚਾਹੀਦਾ ਹੈ। ਸਾਧ ਸੰਗਤ ਜੀ, ਬੋਲੋ ਜੀ ਵਾਹਿਗੁਰੂ। ਆਖੋ ਧੰਨ ਕਲਗੀਧਰ ਪਿਤਾ ਜੀ। ਆਪ ਸਿੰਘਾਂ ਨੂੰ ਧੀਰਜ ਦਿੰਦੇ ਨੇ। ਖਾਲਸਾ ਜੀ, ਘਬਰਾਉਣ ਦੀ ਗੱਲ ਨਹੀਂ ਹੈ। ਕਰਤਾ ਖੇਲ ਕਰੇ ਸਭ ਆਪੇ। ਸਾਈਂ ਦੇ ਰੰਗ ਚੋਜ ਤੇ ਕੌਤਕ ਨੇ, ਜਿਵੇਂ ਉਸ ਦੀ ਰਜ਼ਾ। ਆਸਕ ਇਹ ਨਾ ਆਖੀਐ ਜੇ ਲੇਖੈ ਵਰਤੈ ਸੋਏ। ਪਰ ਹੁਣ ਜ਼ਰਾ ਫੁਰਤੀ ਤੇ ਹੁਸ਼ਿਆਰੀ ਵਰਤਣੀ ਆ। ਸਿਮਰਨ ਵਿੱਚ ਜੁਟੇ ਰਹੋ, ਜਿਸ ਕਾਰੇ ਸਾਈਂ ਨੇ ਲਾਇਆ ਤੋੜ ਨਿਭਾਓ। ਆਓ ਵੇਖੋ, ਉੱਚੀ ਕੱਚੀ ਗੜ੍ਹੀ ਹੈ, ਉਸ ਨੂੰ ਜਾ ਕੇ ਵੇਖੋ। ਜੇ ਅਟਾਰੀ ਉੱਚੀ ਤੇ ਦੋ ਛੱਤਾਂ ਦੀ ਹੋਵੇ ਤਾਂ ਉਸ ਦੇ ਮਾਲਕ ਨੂੰ ਸਾਡੇ ਪਾਸ ਲੈ ਆਓ। ਪੰਜ ਸਿੰਘ ਗਏ ਤੇ ਹਵੇਲੀ ਦੇ ਮਾਲਕ ਨੂੰ ਆਖਿਆ ਕਿ ਗੁਰੂ ਜੀ ਬਾਗ ਵਿੱਚ ਆਏ ਹੋਏ ਨੇ ਤੇ ਤੁਹਾਨੂੰ ਸੱਦਦੇ ਨੇ। ਗੜ੍ਹੀ ਦਾ ਮਾਲਕ ਰਾਏ ਜਗਤ ਸਿੰਘ ਰਾਜਪੂਤ ਕੌਮ ਵਿੱਚੋਂ ਸੀ। ਉਸ ਨੂੰ ਪਹਿਲਾਂ ਹੀ ਔਰੰਗਜ਼ੇਬ ਤੇ ਪਹਾੜੀ ਰਾਜਿਆਂ ਵੱਲੋਂ ਚਿੱਠੀਆਂ ਪਹੁੰਚ ਚੁੱਕੀਆਂ ਸੀ ਕਿ ਗੁਰੂ ਜੀ ਨੂੰ ਗ੍ਰਿਫਤਾਰ ਕਰਵਾਉਣ ਵਿੱਚ ਸਹਾਇਤਾ ਦਿੱਤੀ ਜਾਵੇ। ਰਾਏ ਜਗਤ ਸਿੰਘ ਬੜੀ ਔਕੜ ਵਿੱਚ ਸੀ। ਇੱਕ ਪਾਸੇ ਤਾਂ ਗੁਰੂ ਜੀ ਦਾ ਲਿਹਾਜ਼, ਦੂਜੇ ਪਾਸੇ ਸ਼ਾਹੀ ਹੁਕਮ ਦੀ ਨਾਫਰਮਾਨੀ ਕਰਕੇ ਜਾਗੀਰ ਖੁੱਸ ਜਾਣ ਦਾ ਡਰ ਤੇ ਪਹਾੜੀ ਰਾਜਿਆਂ ਦੀਆਂ ਰਿਸ਼ਤੇਦਾਰੀਆਂ ਦਾ ਦਬਾਅ। ਇਸ ਲਈ ਉਸਨੇ ਟਾਲਣ ਵਾਸਤੇ ਆਖਿਆ, ਮੇਰੇ ਹੱਥ ਇਸ ਵੇਲੇ ਖਾਲੀ ਨੇ, ਗੁਰੂ ਜੀ ਪਾਸ ਕਿਵੇਂ ਜਾਵਾਂ? ਤੁਰਤ ਇੱਕ ਸਿੰਘ ਨੇ ਆ ਕੇ ਇਹ ਗੱਲ ਗੁਰੂ ਜੀ ਨੂੰ ਦੱਸੀ। ਤਦ ਗੁਰੂ ਜੀ ਦੀ ਆਗਿਆ ਨਾਲ ਭਾਈ ਦਇਆ ਸਿੰਘ ਜੀ ਨੇ ਪੰਜ ਮੋਹਰਾਂ ਦਿੱਤੀਆਂ। ਸਿੰਘ ਨੇ ਮੋਹਰਾਂ ਜਾ ਦਿੱਤੀਆਂ ਤੇ ਉਹ ਮੋਹਰਾਂ ਲੈ ਗੁਰੂ ਜੀ ਪਾਸ ਆਇਆ। ਮੋਹਰਾਂ ਅੱਗੇ ਰੱਖ ਮੱਥਾ ਟੇਕਿਆ ਤੇ ਅਦਬ ਨਾਲ ਬੈਠ ਗਿਆ। ਗੁਰੂ ਜੀ ਬੋਲੇ, ਰਾਏ ਜੀ, ਸਾਨੂੰ ਤੁਹਾਡੇ ਕਿਲੇ ਦੀ ਲੋੜ ਹੈ, ਸਾਡੇ ਸਿੰਘਾਂ ਨੂੰ ਨਾਲ ਲੈ ਜਾ ਕੇ ਵਿਖਾ ਦੇਵੋ। ਰਾਏ ਕਿਹਾ, ਜੀ ਉਹ ਕਿਲਾ ਤੇ ਨਹੀਂ, ਮਾਮੂਲੀ ਕੱਚਾ ਘਰ ਹੈ, ਉਸ ਦਾ ਦਰਵਾਜ਼ਾ ਵੀ ਚੰਗਾ ਨਹੀਂ, ਨਾ ਹੀ ਉਸ ਵਿੱਚ ਮੋਰਚਾਬੰਦੀ ਹੋ ਸਕਦੀ ਹੈ। ਉੱਤੇ ਇੱਕ ਕੱਚੀ ਅਟਾਰੀ ਤਾਂ ਹੈ, ਪਰ ਦੂਜੇ ਭਰਾ ਦੀ ਸਾਂਝੀ ਹੈ ਤੇ ਸਾਡੇ ਟੱਬਰ ਉਸ ਦੇ ਵਿੱਚ ਹੀ ਰਹਿੰਦੇ ਵਸਦੇ ਨੇ। ਸਾਡੀਆਂ ਜਨਾਨੀਆਂ ਵਿੱਚ ਪਰਦੇ ਦਾ ਰਿਵਾਜ ਹੈ, ਨਹੀਂ ਤਾਂ ਮੈਂ ਆਪ ਜੀ ਨੂੰ ਨਾਲ ਲਿਜਾ ਕੇ ਵਿਖਾਲ ਦਿੰਦਾ। ਮਹਾਰਾਜ ਜੀ, ਤੁਹਾਡੇ ਨਾਲੋਂ ਸਾਨੂੰ ਹੋਰ ਕੌਣ ਚੰਗਾ ਸੀ? ਜੇਕਰ ਕੁਝ ਵੀ ਗੁੰਜਾਇਸ਼ ਹੁੰਦੀ ਤਦ ਮੈਂ ਸਗੋਂ ਖੁਸ਼ੀ ਨਾਲ ਆਪ ਜੀ ਦੇ ਹਵਾਲੇ ਕਰ ਦਿੰਦਾ। ਗੁਰੂ ਜੀ ਨੇ ਸਿੱਖਾਂ ਨੂੰ ਆਖਿਆ, ਇਸ ਨੂੰ ਇਸ ਦੇ ਘਰ ਲੈ ਚੱਲੋ। ਇਸ ਲਈ ਸਿੰਘਾਂ ਅੱਗੇ ਲਾਇਆ ਤੇ ਪਿੱਛੇ ਗੁਰੂ ਜੀ ਸਿੰਘਾਂ ਸਮੇਤ ਹੋਲੇ। ਕਿਲੇ ਦੇ ਪਾਸ ਪੁੱਜੇ ਤਦ ਉਸ ਦਾ ਦੂਜਾ ਭਰਾ ਰੂਪਚੰਦ ਮਿਲਿਆ। ਉਸ ਨੂੰ ਗੁਰੂ ਜੀ ਨੇ ਕਿਹਾ, ਆਪਣੇ ਕਿਲੇ ਦਾ ਦਰਵਾਜ਼ਾ ਅੱਗੇ ਹੋ ਕੇ ਖੁਲਵਾ ਦਿਓ। ਇਹ ਕੁਝ ਭਲਾ ਤੇ ਸਿਆਣਾ ਸੀ, ਨਾਲੇ ਛੋਟਾ ਹੋਣ ਕਰਕੇ ਜ਼ਿੰਮੇਵਾਰੀ ਵੀ ਘੱਟ ਸੀ। ਇਸ ਨੇ ਸੋਚਿਆ ਕਿ ਵੈਸੇ ਵੀ ਇਹਨਾਂ ਕਿੱਲਾ ਲੈ ਹੀ ਲੈਣਾ, ਪਹਾੜੀ ਰਾਜਿਆਂ ਤੇ ਪਾਤਸ਼ਾਹ ਨੂੰ ਆਖ ਦੇਵਾਂਗੇ ਕਿ ਸਾਡੇ ਵਿੱਚ ਰੋਕਣ ਦੀ ਤਾਕਤ ਨਹੀਂ ਸੀ। ਗੁਰੂ ਜੀ ਨੇ ਧੱਕੋ ਜ਼ੋਰੀ ਕਿਲਾ ਖੋਲ੍ਹਿਆ। ਇਸ ਲਈ ਉਸਨੇ ਹੱਥ ਜੋੜ ਕੇ ਕਿਹਾ, ਮਹਾਰਾਜ ਜੀ, ਮੈਂ ਤਾਂ ਦਾ ਮਾਲਕ ਹਾਂ, ਘਰ ਤੋਂ ਗਰੀਬੀ ਦੇ ਕਾਰਨ ਬੜਾ ਦੁਖੀ ਹਾਂ, ਟੱਬਰ ਚੋਖਾ, ਹੁਣ ਇਹ ਮਕਾਨ ਵੀ ਤੁਸੀਂ ਮੰਗਦੇ ਹੋ, ਮੇਰੇ ਵਿੱਚ ਹੋਰ ਬਣਾਉਣ ਦੀ ਹਿੰਮਤ ਨਹੀਂ। ਬਰਸਰੇ ਇਕਤਦਾਰ ਵੱਡੇ ਭਰਾ ਰਾਏ ਜਗਤ ਸਿੰਘ ਨੇ, ਮੈਂ ਆਪ ਤੋਂ ਨਾਬਰ ਨਹੀਂ, ਸਭ ਕੁਝ ਆਪ ਦਾ ਹੈ, ਮੈਨੂੰ ਕੁਝ ਮਿਲੇ ਤਦ ਬੂਹਾ ਤਾਂ ਮੈਂ ਆਪੇ ਖੁਲਵਾ ਦੇਵਾਂਗਾ। ਜੇ ਦੂਜਾ ਭਰਾ ਨਹੀਂ ਖੋਲ੍ਹਣ ਦੇਵੇਗਾ ਤਾਂ ਮੈਂ ਆਪਣੇ ਘਰ ਦੀ ਇੱਕ ਗੁਪਤ ਤਾਕੀ ਵਿੱਚ ਹੀ ਤੁਹਾਨੂੰ ਅੰਦਰ ਦਾਖਲ ਕਰ ਦੇਵਾਂਗਾ। ਸੂਰਜ ਪ੍ਰਕਾਸ਼ ਦੇ ਕਰਤਾ ਜੀ ਲਿਖਦੇ ਨੇ ਕਿ ਗੁਰੂ ਜੀ ਨੇ ਉਸ ਨੂੰ ਪੰਜਾਹ ਮੋਹਰਾਂ ਦਿੱਤੀਆਂ। ਉਹ ਦਰਵਾਜ਼ੇ ਵੱਲ ਗਿਆ, ਪਰ ਅੰਦਰੋਂ ਦਰਵਾਜ਼ਾ ਨਾ ਖੁੱਲ੍ਹਾ। ਫਿਰ ਉਸਨੇ ਗੁਪਤ ਤਾਕੀ ਥਾਣੀ ਸਿੰਘਾਂ ਨੂੰ ਅੰਦਰ ਦਾਖਲ ਕੀਤਾ। ਗੁਰੂ ਜੀ ਨੇ ਅੰਦਰ ਵਾਲੇ ਸਾਰੇ ਪਰਿਵਾਰ ਨੂੰ ਵਰਤਣ ਵਾਲੀ ਘਟਨਾ ਦੱਸ ਕੇ ਬਾਹਰ ਚਲੇ ਜਾਣ ਦੀ ਆਗਿਆ ਕੀਤੀ, ਜੋ ਉਸੇ ਵੇਲੇ ਬਾਹਰ ਨਿਕਲ ਗਿਆ।
ਹੁਣ ਗੁਰੂ ਜੀ ਤਾਂ ਕੱਚੀ ਗੜ੍ਹੀ ਅੰਦਰ ਮੋਰਚਾਬੰਦੀ ਕਰ ਰਹੇ ਸੀ। ਉਧਰ ਅਨੰਦਪੁਰ ਵਾਲੀ ਦੁਸ਼ਮਣ ਦੀ ਸੈਨਾ ਤਾਂ ਆਪ ਤੋਂ ਰੋਪੜ ਹੀ ਪਿੱਛੇ ਰਹਿ ਚੁੱਕੀ ਸੀ ਤੇ ਦਿੱਲੀਓਂ ਆਉਂਦੀ ਦਸ ਲੱਖ ਨੂੰ ਵੀ ਗੁਰੂ ਜੀ ਦਾ ਕੁਝ ਪਤਾ ਨਹੀਂ ਸੀ। ਵੈਸੇ ਸਾਰੀ ਸੈਨਾ Chamkaur ਵੱਲ ਹੀ ਆ ਰਹੀ ਸੀ, ਪਰੰਤੂ ਬੜੀ ਤਸ਼ਵੀਸ਼ ਵਿੱਚ ਸੀ। ਜੋ ਰਾਏ ਜਗਤ ਸਿੰਘ ਜਾ ਮਿਲਿਆ ਤੇ ਆਖਣ ਲੱਗਾ, ਗੁਰੂ ਜੀ ਚਾਲੀ ਕੁ ਆਦਮੀਆਂ ਸਮੇਤ Chamkaur ਨੇ, ਉਹਨਾਂ ਮੇਰੀ ਗੜ੍ਹੀ ਧੱਕੇ ਨਾਲ ਖੋਹ ਲਈ ਹੈ ਤੇ ਮੇਰੇ ਪਰਿਵਾਰ ਨੂੰ ਬਾਹਰ ਕੱਢ ਦਿੱਤਾ। ਗੜ੍ਹੀ ਕੱਚੀ ਤੇ ਬਹੁਤ ਮਾਮੂਲੀ ਹੈ, ਲੜਾਈ ਯੋਗ ਉੱਕਾ ਹੀ ਨਹੀਂ। ਉਸ ਵਿੱਚ ਨਾ ਤਾਂ ਮੋਰਚਾਬੰਦੀ ਹੋ ਸਕਦੀ ਹੈ ਤੇ ਨਾ ਹੀ ਦਰਵਾਜ਼ਾ ਜ਼ਬਰਜੰਗ ਹੈ। ਚਲੋ ਉਸ ਨੂੰ ਪਕੜ ਲਓ ਤੇ ਮੇਰਾ ਘਰ ਮੈਨੂੰ ਦੇਵੋ। ਫੇਰ ਕੀ ਸੀ, ਤੁਰਕ ਸੈਨਾ ਨੇ Chamkaur ਤੇ ਧਾਵਾ ਬੋਲ ਦਿੱਤਾ। ਧੌਂਸੇ, ਨਗਾਰੇ ਤੇ ਮਾਰੂ ਵਾਜੇ ਵੱਜੇ, ਘੋੜੇ ਦੌੜੇ ਤੇ ਪਿਆਦੇ ਵੱਜੇ। ਟਿੱਡੀ ਦਲ ਸੈਨਾ ਦੇ ਚੱਲਣ ਕਰਕੇ ਧਰਤੀ ਤੋਂ ਇਤਨੀ ਗਰਦ ਉੱਠੀ ਕਿ ਸਾਰਾ ਆਕਾਸ਼ ਘੇਰ ਲਿਆ ਤੇ ਸੂਰਜ ਦੀ ਚਮਕ ਧਰਤੀ ਤੱਕ ਪੁੱਜਣੀ ਅਸੰਭਵ ਹੋ ਗਈ। ਇਸ ਤਰ੍ਹਾਂ ਬੇਓੜਕੀ ਸੈਨਾ ਨੇ Chamkaur ਨੂੰ ਚਫੇਰਿਓਂ ਆ ਘੇਰਿਆ। ਬਸੰਤ ਸਿੰਘ ਜੀ, ਬਾਬਾ ਜੀ, ਕੁੱਲ ਫੌਜ ਕਿਤਨੀ ਕੁ ਹੋਵੇਗੀ ਤੇ ਉਸ ਨਾਲ ਵੱਡੇ ਵੱਡੇ ਕਿਤਨੇ ਕੁ ਸਰਦਾਰ ਤੇ ਜਰਨੈਲ ਸਨ? ਬਾਬਾ ਜੀ, ਸਾਧ ਸੰਗਤ ਜੀ, ਫੌਜ ਬੇਓੜਕੀ ਪ੍ਰਤੀਤ ਹੁੰਦੀ ਹੈ। ਗੁਰੂ ਜੀ ਨੇ ਜੋ ਜ਼ਫਰਨਾਮੇ ਵਿੱਚ ਦਸ ਲੱਖ ਦਾ ਅੰਦਾਜ਼ਾ ਦੱਸਿਆ, ਇਹ ਉਹ ਫੌਜ ਹੈ ਜੋ ਦਿੱਲੀਓਂ ਔਰੰਗਜ਼ੇਬ ਦੀ ਭੇਜੀ ਪਹਾੜੀ ਰਾਜਿਆਂ ਤੇ ਖਵਾਜਾ ਖਿਜ਼ਰ ਦੀ ਮਦਦ ਲਈ ਆਈ ਸੀ। ਇਹ ਖਵਾਜਾ ਖਿਜ਼ਰ ਖਾਨ ਉਹ ਹੈ ਜਿਸ ਦੇ ਤਹਿਤ ਵਿੱਚ ਅਨੰਦਪੁਰ ਸਾਹਿਬ ਯੁੱਧ ਹੋ ਰਿਹਾ ਸੀ ਤੇ ਜਿਸ ਨੂੰ ਕਲਗੀਧਰ ਜੀ ਨੇ ਕਾਇਰ ਤੇ ਡਰਪੋਕ ਜਾਣ ਕੇ ਖਵਾਜਾ ਮਰਦੂਦ ਦੇ ਨਾਮ ਨਾਲ ਪੁਕਾਰਿਆ ਸੀ। ਉਸ ਨਵੀਂ ਆਈ ਫੌਜ ਨਾਲ ਨਾਹਰ ਖਾਨ, ਗੈਰਤ ਖਾਨ, ਪੁਲਾਦ ਖਾਨ, ਸਮਾਇਲ ਖਾਨ, ਬਹਾਦਰ ਖਾਨ, ਸੁਲਤਾਨ ਖਾਨ, ਜਹਾਨ ਖਾਨ, ਮੀਆਂ ਖਾਨ, ਭੂਰੇ ਖਾਨ, ਨੂਰੇ ਖਾਨ, ਫੂਲ ਖਾਨ, ਗੁਲ ਖਾਨ, ਹੁਸੈਨ ਖਾਨ, ਬਲੀ ਬੇਗ, ਖਲੀਲ ਖਾਨ, ਮਿਰਜ਼ਾ ਹਯਾਤ ਬੈਗ, ਕਰਮ ਬੇਗ, ਸੈਯਦ ਮਹਿਬੂਬ ਅਲੀ ਤੇ ਜ਼ਾਫਰ ਬੇਗ ਆਦਿਕ ਹੋਰ ਕਈ ਜਰਨੈਲ ਸੀ। ਬਾਕੀ ਅਨੰਦਪੁਰ ਸਾਹਿਬ ਤੋਂ ਪਿੱਛਾ ਕਰਦੀ ਆ ਰਹੀ ਵੀ ਸਾਰੀ ਫੌਜ Chamkaur ਪਹੁੰਚ ਗਈ ਸੀ, ਜਿਸ ਨਾਲ ਜੂਥਪ, ਵਜੀਦ ਖਾਨ, ਸੂਬਾ ਸਰਹੰਦ, ਦਸਤਜ਼ੇਰ ਸੂਬਾ ਲਾਹੌਰ ਤੇ ਬਾਈ ਸਾਰ ਪਹਾੜੀ ਰਾਜਿਆਂ ਤੋਂ ਬਿਨਾਂ ਹੋਰ ਛੋਟੇ-ਛੋਟੇ ਸਰਦਾਰ, ਰਾਣੇ, ਰਾਏ, ਮੀਏ ਤੇ ਜਾਗੀਰਦਾਰ ਆਪਣੇ ਮਲਖਈਏ ਸਮੇਤ ਭਾਰੀ ਇਕੱਠ ਲੈ ਕੇ ਪੁੱਜੇ ਹੋਏ ਸੀ।
ਇਸ ਤੋਂ ਬਿਨਾਂ ਵਾਹਰ ਪਾਉਣ ਲਈ ਇਲਾਕੇ ਦੇ ਬੇਸ਼ੁਮਾਰ ਰੰਗੜ ਤੇ ਗੁੱਜਰ ਆਦਿ ਵੀ ਖਵਾਜਾ ਮਰਦੂਦ ਦੇ ਹੁਕਮ ਨਾਲ ਸੱਦੇ ਗਏ ਸੀ। ਇਸ ਲਈ ਸਾਰੀ ਗਿਣਤੀ ਦਾ ਅਨੁਮਾਨ ਆਪ ਹੀ ਲਾ ਲਓ। ਸਾਡੇ ਵਿਚਾਰ ਵਿੱਚ ਤਾਂ ਬੇਹਿਸਾਬ ਇਕੱਠ ਸੀ, ਜਿਸ ਦੇ ਰੌਲੇ ਤੇ ਸ਼ੋਰ ਸ਼ਰਾਬੇ ਨਾਲ ਅਸਮਾਨ ਗੂੰਜ ਰਿਹਾ ਸੀ ਤੇ ਕਿਧਰੇ ਕੰਨ ਪਾਇਆ ਸੁਣਦਾ ਨਹੀਂ ਸੀ। ਘੱਟਾ ਅਸਮਾਨ ਨੂੰ ਚੜ੍ਹ ਕੇ ਅਜਿਹਾ ਮਾਲੂਮ ਹੁੰਦਾ ਸੀ ਕਿ ਧਰਤੀ ਤੇ ਅਸਮਾਨ ਮਿਲ ਗਏ ਨੇ। ਹਾਂ, ਇਹ ਆਖ ਸਕਦੇ ਹਾਂ ਕਿ ਇਸ ਟਿੱਡੀ ਦਲ ਸੈਨਾ ਦੇ ਅਥਾਹ ਸਾਗਰ ਵਿੱਚ Chamkaur ਜਹਾਜ਼ ਦੀ ਤਰ੍ਹਾਂ ਤੈਰ ਰਿਹਾ ਸੀ। ਹਾਂਜੀ, ਕਿਲੇ ਦੇ ਅੰਦਰੋਂ ਗੁਰੂ ਮਹਾਰਾਜ ਨੇ ਸਾਰਾ ਮੱਕੜੀ ਦਲ ਜੋ ਚੁਫੇਰੇ ਪਸਰਿਆ ਪਿਆ ਸੀ ਆਪ ਵੇਖਿਆ ਤੇ ਸਾਥੀ ਸਿੰਘਾਂ ਨੂੰ ਵਿਖਾ ਕੇ ਇਸ ਤਰ੍ਹਾਂ ਸੰਬੋਧਨ ਕੀਤਾ, ਐ ਧਰਮੀ ਸੂਰਮਿਓ, ਸਿੱਖੀ ਖੰਨਿਓ ਤਿੱਖੀ ਤੇ ਵਾਲੋਂ ਨਿੱਕੀ ਐ। ਸਿੱਖ ਦਾ ਆਦਰਸ਼ ਆਪਾ ਵਾਰਨਾ ਤੇ ਘੁਮਾਉਣਾ। ਵੇਖੋ, ਪਹਾੜੀ ਰਾਜੇ ਤੇ ਖਵਾਜਾ ਖਿਜ਼ਰ ਖਾਨ ਆਪਣੀਆਂ ਕਸਮਾਂ ਤੋੜ ਕੇ ਈਮਾਨ ਛੱਡ ਅਧਰਮੀ ਹੋ ਕੱਖੋਂ ਹੌਲੇ ਹੋ ਗਏ ਨੇ। ਇਹਨਾਂ ਵਿੱਚ ਆਪ ਜਿਹੇ ਧਰਮੀਆਂ, ਦ੍ਰਿੜ ਵਿਸ਼ਵਾਸੀਆਂ ਤੇ ਮਰਜੀਵੜਿਆਂ ਅੱਗੇ ਖਲੋਣ ਦੀ ਦਲੇਰੀ ਨਹੀਂ ਹੈ। ਇਹਨਾਂ ਦੀ ਆਤਮਾ ਅੰਦਰੋਂ ਇਹਨਾਂ ਨੂੰ ਧਰਕਾਰ ਰਹੀ ਹੈ। ਤੁਸੀਂ ਸ਼ੇਰ ਹੋ, ਜਵਾਨ ਮਰਦ ਹੋ। ਤੁਹਾਡੀ ਟੇਕ ਤੇ ਓਟ ਇੱਕ ਅਕਾਲ ਤੇ ਹੈ। ਆਪ ਵਾਹਿਗੁਰੂ ਜੀ ਦਾ ਖਾਲਸਾ ਹੋ ਤੇ ਵਾਹਿਗੁਰੂ ਜੀ ਦੀ ਸਦਾ ਫਤਿਹ ਹੈ। ਤੁਸੀਂ ਗੁਸਾਈ ਦੇ ਸ਼ੇਰ ਮਰਦ ਪਹਿਲਵਾਨ ਹੋ। ਬਹਾਦਰੋ, ਸੂਰਮੇ ਦੀ ਸਦਾ ਚਾਹ ਹੁੰਦੀ ਹੈ। ਸ਼ਤਰਨ ਸਿਉ ਅਤ ਹੀ ਰਨ ਭੀਤਰ, ਜੂਝ ਮਰੋ ਤੋ ਜਾਚ ਪਤੀਜੈ। ਜੂਝ ਮਰੋ ਰਨ ਮੈਂ ਤਜ ਭੈ, ਤੁਮ ਤੇ ਪ੍ਰਭ ਸਿਆਮ ਇਹ ਬਰ ਪਾਵੈ। ਪਿਆਰਿਓ, ਤੁਹਾਨੂੰ ਯਾ ਕਲ ਮੈਂ ਸਭ ਕਾਲ ਕਿਰਪਾਨ ਕੇ ਭਾਰੀ ਭੁਜਾਨ ਕੋ ਭਾਰੀ ਭਰੋਸੋ ਹੈ। ਧਰਮੀ ਸਦਾ ਜੀਂਦੇ ਨੇ, ਕਦੇ ਮਰਦੇ ਨਹੀਂ। ਦੇਸ਼, ਕੌਮ ਤੇ ਪ੍ਰਾਣੀ ਮਾਤਰ ਦੇ ਭਲੇ ਲਈ ਆਪਾ ਵਾਰਨ ਵਾਲਿਆਂ ਦੇ ਜੀਵਨ ਆਉਣ ਵਾਲੀਆਂ ਨਸਲਾਂ ਲਈ ਫਤਿਹ ਤੇ ਮਾਣ ਦਾ ਕਾਰਨ ਹੋ ਕੇ ਚਾਨਣ ਮੁਨਾਰੇ ਦਾ ਕੰਮ ਕਰਦੇ ਨੇ। ਤੁਹਾਡਾ ਆਦਰਸ਼ ਧਰਮ ਚਲਾਵਨ ਸੰਤ ਉਬਾਰਨ, ਦੁਸ਼ਟ ਸਭਨ ਕੋ ਮੂਲ ਉਪਾਰਨ ਹੈ। ਕਾਇਰ, ਡਰਪੋਕੂ ਤੇ ਖੁਦਗਰਜ਼ ਲੋਕ ਗਿੱਦੜਾਂ, ਚੂਹਿਆਂ ਤੇ ਬਿੱਲੀ ਕੁੱਤਿਆਂ ਦੀ ਮੌਤ ਮਰ ਕੇ ਮਰਨ ਨੂੰ ਵਿਗਾੜਦੇ ਨੇ, ਪਰ ਧਰਮੀ ਮੌਤ ਲਾੜੀ ਨੂੰ ਵਰਦਾ ਤੇ ਲੋਕ ਸੁਖੀ ਪਰਲੋਕ ਸੁਹੇਲੇ ਹੋਣ ਲਈ ਧਰਮ ਯੁੱਧ ਵਿੱਚ ਸ਼ਹੀਦ ਹੋਣ ਨਾਲੋਂ ਅੱਛਾ ਹੋਰ ਕੋਈ ਸਾਧਨ ਨਹੀਂ ਸਮਝਦਾ। ਫਿਰ ਹਜ਼ੂਰ ਨੇ ਗੜ੍ਹੀ ਦੀਆਂ ਚਾਰੇ ਬਾਹੀਆਂ ਤੇ ਅੱਠ ਅੱਠ ਸਿੰਘ ਵੰਡ ਦਿੱਤੇ। ਭਾਈ ਕੋਠਾ ਸਿੰਘ ਤੇ ਭਾਈ ਮਦਨ ਸਿੰਘ ਜੀ ਨੂੰ ਦਰਵਾਜ਼ੇ ਤੇ ਖੜਾ ਕੀਤਾ। ਸਾਹਿਬ ਅਜੀਤ ਸਿੰਘ, ਸਾਹਿਬ ਜੁਝਾਰ ਸਿੰਘ ਜੀ, ਭਾਈ ਦਇਆ ਸਿੰਘ ਜੀ ਤੇ ਭਾਈ ਸੰਤ ਸਿੰਘ ਜੀ ਨੂੰ ਆਪਣੇ ਨਾਲ ਲੈ ਕੇ ਉੱਚੀ ਅਟਾਰੀ ਵਿੱਚ ਚਲੇ ਗਏ। ਗੋਲੀ, ਸਿੱਕਾ ਤੇ ਤੀਰ ਆਦਿਕ ਵੰਡ ਕੇ ਬਹੁਤ ਸੰਕੋਚ ਨਾਲ ਵਰਤਣ ਦੀ ਆਗਿਆ ਕੀਤੀ।
ਭਾਈ ਆਲਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਦੀ ਸੇਵਾ ਸਾਰਿਆਂ ਦੀ ਖਬਰ ਗਿਰੀਪੁਰੀ ਲੱਗੀ। ਹੁਣ ਤਿਆਰ ਬਰ ਤਿਆਰ ਹੋ ਕੇ ਅਕਾਲ ਪੁਰਖ ਅੱਗੇ ਸਨਮੁਖ ਜੂਝਣ ਦਾ ਬਲ ਪ੍ਰਦਾਨ ਕਰਨ ਲਈ ਅਰਦਾਸ ਕੀਤੀ ਤੇ ਫਿਰ ਰਲ ਕੇ ਸਾਰਿਆਂ ਉੱਚੀ ਸੁਰ ਨਾਲ ਗਾਵਿਆ। ਦੇਹ ਸਿਵਾ ਬਰ ਮੋਹਿ ਇਹ ਸੁਭ ਕਰਮਨ ਤੇ ਕਬਹੂ ਨ ਟਰੋਂ, ਨ ਡਰੋਂ ਅਰ ਸੋ ਜਬ ਜਾਏ ਲਰੋਂ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖ ਹੋ ਆਪਣੇ ਹੀ ਮਨ ਕੋ ਇਹ ਲਾਲਚ ਹੋ ਗੁਣ ਤੋਂ ਉਚਰੋਂ। ਜਬ ਆਵ ਕੀ ਔਦ ਨਿਦਾਨ ਬਨੈ ਅਤ ਹੀ ਰਨ ਮੈਂ ਤਬ ਜੂਝ ਮਰੋਂ। ਜਬ ਆਵ ਕੀ ਔਦ ਨਿਦਾਨ ਬਨੈ ਅਤ ਹੀ ਰਨ ਮੈਂ ਤਬ ਜੂਝ ਮਰੋਂ, ਅਤ ਹੀ ਰਨ ਮੈਂ ਤਬ ਜੂਝ ਮਰੋਂ। ਹੁਣ ਬੀਰ ਰਸ ਵਿੱਚ ਆਪ ਮਸਤ ਹੋ ਕੇ, ਆਪ ਆਪਣੀ ਥਾਂ ਸੁਚੇਤ ਹੋ ਕੇ ਭੁੱਖਿਆਂ ਸ਼ੇਰਾਂ ਵਾਂਗ ਦੁਸ਼ਮਣਾਂ ਦੀ ਉਡੀਕ ਕਰਨ ਲੱਗੇ। ਹੁਣ ਬਾਬਾ ਜੀ ਨੇ ਅਗਲਾ ਪ੍ਰਸੰਗ ਕੱਲ੍ਹ ਤੇ ਮੁਲਤਵੀ ਕਰਕੇ ਸਮਾਪਤੀ ਕੀਤੀ।